ਲਓ, ਸਾਰੇ ਖਾਲੀ ਪਏ ਨੇ, ਖਾਲੀ ਸਾਰੇ, ਸਾਰੇ ਖਾਲੀ ਨੇ ਬਾਈ ਖਾਨੇ, ਸਾਰੇ ਖਾਲੀ ਲੈ ਕੇ ਚੱਕ ਕੇ। ਲਓ ਜੀ, ਆਪਾਂ ਤਾਂ ਹੋ ਗਏ ਵਿਹਲੇ। ਜੈ ਮਾਤਾ ਦੀ।
ਠੀਕ ਤੈਨੂੰ ਬੰਦਾ ਉਹਨੇ ਬੰਦਾ ਨੂੰ ਰੱਖਣੇ ਪੈਣਾ ਸੀ ਉਰੇ।
ਇੰਨੇ ਤੁਹਾਡੇ ਇੱਥੇ ਏਰੀਏ ਅੱਜ ਤੀਜੀ ਚੌਥੀ ਚੋਰੀ ਯਾਰ।
ਚੌਥੀ ਚੋਰੀ।
ਫੇਰ ਬੰਦਾ ਤੁਸੀਂ ਰੱਖਦੇ ਨਹੀਂ ਗੇ।
ਵੱਧ ਹੋ ਗਿਆ ਚੋਰੀਆਂ ਜੀ।
ਬੰਦਾ ਤਾਂ ਹੀ ਰਹਿੰਦੀ ਨਹੀਂ ਕੋਈ ਫੈ।
ਉਹ ਰਹਿੰਦਾ ਨਹੀਂ ਯਾਰ, ਭੈਣ ਕਮਾਲ ਹੈ, ਪੈਸੇ ਦਓ ਵਧੀਆ, ਰਹਿੰਦਾ ਕਿਉਂ ਨਹੀਂ ਗਾ?
ਨਵਾਂ ਮੁੰਡਾ ਰੱਖੋ।
ਹਾਂ, ਭੈਣ ਚੋ ਨਵਾਂ ਜੰਗ ਮੁੰਡਾ ਰੱਖੋਗੇ ਭੈਣ ਦੀ ਨਾਲ, ਭਾਵੇਂ 5-500 ਰੁਪਏ ਆ ਜਾਏ ਯਾਰ, ਇਸ ਤੋਂ ਉੱਪਰ ਕੀ ਗੱਲ ਹੈ?
ਬਿਲਕੁਲ ਬਿਲਕੁਲ, ਇਹ ਤਾਂ ਗੱਲ ਤੁਹਾਡੀ ਸਿਆਣੀ ਹੈ, ਪਰ ਆਪਾਂ ਦੇ ਬਾਕੀ ਸਾਰਿਆਂ ਨੇ
ਹਾਂ, ਸਾਰੇ ਕਰੋ ਨਾ ਫਿਰ ਇਕੱਠੇ, ਆਪਾਂ ਇਹ ਨਹੀਂ ਕਹਿੰਦੇ, ਸਾਰੇ ਕਰੋ।
ਸਾਰੇ ਇਕੱਠੇ ਦਾ ਇਹ।
ਹਾਂ।
ਆਹ ਦੇਖ ਲਓ, ਬੁਰਾ ਹਾਲ ਕਰਤਾ ਪੂਰਾ ਐਨ।
ਭੈਣ ਦਾ ਲੌੜ ਨੇ ਪੱਟਿਆ ਦੇ।
ਲਓ ਜੀ, ਦੇਖੋ ਜੀ, ਛੱਤ ਦੇਖੋ ਤੁਸੀਂ, ਉਹ ਛੱਡਿਆ ਹੀ ਨਹੀਂ ਹੈਗਾ ਦੱਸ।
ਕੀ ਕਰੂਗਾ ਤਾਲਾ? ਭੈਣ ਚੋ ਤਾਲਾ ਕੀ ਕਰੂਗਾ ਦੱਸ?
ਓਹੋ ਯਾਰ, ਕੀ ਹੈ ਸਾਲਾ, ਦੇਖਦਾ ਕੀ ਬਣਦਾ ਹੁਣ। ਉੱਪਰ ਚੱਕਿਆ ਜਾਊਗਾ ਇਹ ਹੈਂ? ਉੱਪਰ ਚੱਕਿਆ ਨਹੀਂ ਜਾਣਾ
ਉੱਪਰ ਨਹੀਂ ਚੱਕਿਆ ਜਾਣਾ, ਇਹ ਤਾਂ ਵੜ ਗਿਆ ਵਿੱਚ। ਐਂ ਵੜ ਜਾ ਵੀਰੇ, ਐਂ ਵੜ ਜਾ।
ਹੈਂ। ਆਹ ਦੇਖ ਲਓ ਬਾਈ, ਆਇਓ ਮੈਂ ਦਿਖਾ ਦਿੰਦਾ ਤੁਹਾਨੂੰ, ਆਜੋ ਫਿਰ ਉੱਪਰ ਵੜ ਜਾਂਦੇ ਆ ਫਿਰ। ਇਹਦਾ ਇਹਨੂੰ ਖਿੱਚ, ਇਹਨੂੰ ਖਿੱਚੋ, ਦੇਖਦੇ ਆ ਅੰਦਰ ਕਿੰਨਾ ਕੁ ਸਮਾਨ ਰਹਿ ਗਿਆ, ਕਿੰਨਾ। ਆਹ ਸ਼ੀਸ਼ਾ ਭੰਨਿਆ, ਚੱਕ ਕੇ ਰੱਖੋ, ਦੇਖੋ ਸਾਰਾ।
ਆ ਸ਼ੀਸ਼ਾ ਭੰਨਿਆ ਬੰਦਾ। ਆ ਵੀਡੀਓ ਬਣਾ ਸ਼ੀਸ਼ੇ ਦੀ।
ਅਰੇ ਲਾਈਟਾਂ ਬਾਲ ਦੇਣ ਦੇ, ਮੈਂ ਲਾਈਟਾਂ ਬਾਲ ਦੇਣ ਦੇ, ਲਾਈਟਾਂ ਆਇਆ ਕਹਾਂ ਜਾ ਰਹੀ।
ਆ ਚੱਕ ਦੇ, ਸ਼ਟਰ ਚੱਕ ਦੇ ਉੱਤੇ ਹੋਰ।
ਲਓ ਜੀ, ਉਹ ਦੇਖੋ
ਦੇਖਿਓ, ਸ਼ੀਸ਼ਾ ਨਾ ਮਾਰ ਲਿਓ। ਵੜ ਜਾਓ ਅੰਦਰ, ਆਰਾਮ ਨਾਲ ਵੜ ਜਾਓ।
ਸ਼ੀਸ਼ਾ ਭੰਨਿਆ ਪਿਆ ਸਾਰਾ ਕੁਛ, ਦੇਖੋ ਬਾਈ, ਸਾਰੇ ਚੋਰੀ ਹੋ ਗਿਆ ਸਮਾਨ, ਸਾਰੇ ਇਧਰ ਖਾਨੇ ਸਾਰੇ ਆ, ਸਾਰਾ ਕੁਝ ਖਾਲੀ ਹੋ ਗਿਆ ਸਾਰਾ, ਆ ਵੀ ਸਾਰਾ ਕੁਝ ਖਾਲੀ ਆ।
ਸਾਰਾ ਖਾਲੀ ਕਰਤਾ ਉਹ, ਪੈਂਟਾਂ ਪੁੰਟਾਂ ਲੈ ਗਏ ਸਾਰੀਆਂ, ਉਹ ਸ਼ਰਟਾਂ ਵੀ ਲੈ ਗਏ, ਪੈਂਟਾਂ ਵੀ ਲੈ ਗਏ। ਆਹ ਦੇਖੋ, ਇੱਧਰ ਵੀ ਖਾਲੀ ਹੈ ਕਾਊਂਟਰ ਜੀ। ਅੰਦਰ ਵੜ ਕੇ ਦੇਖਿਓ ਮਾੜਾ ਜਿਹਾ, ਵੜ ਜਾਓ ਅੰਦਰ, ਪੈਰ ਪੋਲੇ ਰੱਖ ਕੇ।
ਮੈਂ ਕਿਹਾ ਸ਼ੀਸ਼ਾ ਥੋੜਾ ਜਿਹਾ।
ਨਾ ਨਾ, ਪੋਲਾ ਜਿਹਾ ਪੈਰ ਰੱਖ ਕੇ ਵੜ ਜਾਓ।
ਲਓ ਦੇਖੋ ਜੀ, ਸਾਰਾ ਲੈ ਗਏ ਪੱਟ ਕੇ, ਕੁਛ ਵੀ ਨਹੀਂ ਹੈਗਾ। ਸਾਰੀ ਆ ਦੇਖ, ਆ ਖਾਲੀ ਕਰਤੀਆਂ, ਆ ਸਾਰੀਆਂ ਖਾਲੀ ਹੋ ਗਈਆਂ, ਆ ਖਾਲੀ, ਆ ਖਾਲੀ, ਸਾਰੇ ਹੀ ਖਾਲੀ ਹੋ ਗਿਆ, ਸਾਰੀ ਦੁਕਾਨ ਖਾਲੀ ਹੋ ਗਈ ਬਾਈ। ਚੱਕ ਕੇ ਲੈ ਜਾਓ, ਇਹ ਵੀ ਲੈ ਜਾਓ, ਬਸ ਆਪਾਂ ਦੁਕਾਨ ਨਹੀਂ ਕਰ ਸਕਦੇ ਆ ਉਰੇ ਬਾਈ ਹੁਣ।
ਭੈਣ ਚੋ ਇਹ ਏਰੀਏ 'ਚ ਤਾਂ ਦੁਕਾਨ ਹੀ ਨਾ ਕਰੇ ਕਿਸੇ ਨੇ।
ਦੇਖੋ ਦੁਕਾਨ ਬਾਈ ਹੁਣ ਉਹ ਏਰੀਏ 'ਚ ਦੁਕਾਨ ਨਹੀਂ ਕਰਨੀ ਕਿਸੇ ਨੇ ਬਾਈ ਉਰੇ। ਕਿਸੇ ਦਾ 50-60 ਚੋਰੀਆਂ ਹੋ ਗਈਆਂ ਹੁਣ, ਹਫਤੇ ਹਫਤੇ 'ਚ 4-5 ਚੋਰੀਆਂ ਹੋ ਗਈਆਂ ਦੋਸਤੋ। ਉਰੇ ਤਾਂ ਦੁਕਾਨਦਾਰੀ ਕਰਨੀ ਮੁਸ਼ਕਲ ਹੋ ਗਈ।
ਇਹ ਏਰੀਏ 'ਚ ਦੁਕਾਨ ਕਰਨਾ ਮੁਸ਼ਕਿਲ ਕੰਮ ਹੈ।
ਮੈਂ ਤਾਂ ਛੱਡ ਕੇ ਜਾ ਰਿਹਾ ਆਪਾਂ ਤਾਂ ਦੋਸਤੋ, ਆਪਣੇ ਤੋਂ ਦੁਕਾਨਦਾਰੀ। ਆ ਵੀ ਲੈ ਜਾਓ ਭੈ, ਆ ਵੀ ਲੈ ਜਾਓ, ਸਾਰਾ ਲੈ ਜਾਓ, ਕੱਪੜੇ ਸਾਰੇ ਲੈ ਜਾਓ ਜਿਹੜੇ ਰਹਿ ਗਏ। ਮੈਂ ਕੀ ਕਰਨਾ ਹੁਣ ਦੱਸ, ਮੈਂ ਵਪਾਰੀਆਂ ਦੇ ਕਿੱਥੇ ਪੈਸੇ ਦਊਂਗਾ ਯਾਰ? ਮੈਂ ਸਾਰਿਆਂ ਦੇ ਪੈਸੇ ਦੇਣੇ ਨੇ ਯਾਰ, ਕਿੱਥੇ ਦਊਂਗਾ ਮੈਂ ਪੈਸੇ? ਮੈਂ ਸਾਰਾ ਮਾਲ ਲੈ ਕੇ ਆਇਆ ਸੀ, ਹੁਣ ਦੱਸ ਮੈਂ ਕੀ ਕਰਾਂ? ਤਿਉਹਾਰ ਚੱਲਣ ਵਾਲੇ ਤੇ ਸੀਜ਼ਨ ਆ। ਜਿਹੜਾ ਸਾਰਾ ਸੀਸਾ ਸਾਰਾ ਭੰਨਤਾ, ਸਾਰਾ ਲੈ ਗਿਆ ਚੱਕ ਕੇ।
ਆ ਸਾਰਾ ਸ਼ੀਸ਼ਾ ਤੋੜਦਾ ਭੈਣ ਚੋ, 50-60 ਹਜ਼ਾਰ ਦਾ ਨੁਕਸਾਨ ਕਰਤਾ ਜੀ।
ਆਹ ਦੇਖ ਲਓ, ਅੰਦਰੋਂ ਲੈ ਕੇ ਆਇਆ ਲਿਫਾਫੇ, ਚੱਕ ਕੇ ਲੈ ਗਿਆ, ਲਿਫਾਫੇ ਭਰ ਕੇ ਲੈ ਕੇ ਆਇਆ ਪਾਥੀ ਵਾਲੇ ਥੈਲੇ ਕਰਕੇ।
ਚੱਕ ਲੋ, ਚੱਕ ਲੋ ਮਾੜੇ ਆ।
ਲਓ ਜੀ, ਚਲੋ ਚੱਲ ਆਪਾਂ ਦੇਖ ਹੁਣ ਬਾਹਰ ਚਲੋ, ਸੀਸਾ ਨਾ ਖਾ ਲਿਓ। ਚਲੋ, ਸ਼ਟਰ ਖੁੱਲ ਨਹੀਂ ਰਿਹਾ, ਲਿਆਵਾਂਗੇ ਮਿਸਤਰੀ ਤੋਂ ਕਰਵਾਵਾਂਗੇ ਹੁਣ।
ਕੋਈ ਨਾ, ਆਜੋ ਆਜੋ।
ਇੱਕ ਮਿੰਟ ਫੜ ਕੇ ਰੱਖਿਓ, ਇੱਕ ਮਿੰਟ। ਲਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਸਾਰੇ ਖਾਨੇ ਖਾਲੀ ਪਏ ਨੇ ਭੈਣ।
ਲਓ, ਸਾਰੇ ਖਾਲੀ ਪਏ ਨੇ, ਖਾਲੇ ਸਾਰੇ, ਸਾਰੇ ਖਾਲੀ ਨੇ ਖਾਨੇ, ਸਾਰੇ ਖਾਲੀ ਲੈ ਕੇ ਚੱਕ ਕੇ।
ਖਾਲੀ ਕਰਕੇ ਖਾਲੀ।
ਲਓ ਜੀ, ਆਪਾਂ ਤਾਂ ਹੋ ਗਏ ਵਿਹਲੇ। ਜੈ ਮਾਤਾ ਦੀ।
ਇਹ ਤਾਂ ਬੁੱਕਾਂ ਦੇ ਹੁਣ ਸਾਲੇ ਚੋਰੀ ਕਰਦੇ ਨੇ। ਅੱਗੇ ਕੋਈ ਪੁਲਿਸ ਵਾਲੇ ਕੋਈ ਜੇ ਤੁਸੀਂ ਫੜ ਵੀ ਲਿਆ ਤਾਂ ਉਹਨੂੰ ਅੱਗ ਲਾ ਕੇ ਪੈਟਰੋਲ ਲਾ ਕੇ ਫੂਕਣਾ ਯਾਰ। ਜੇ ਤੇਰੇ ਸਾਹਮਣੇ।
255 ਵਾਲਾ ਖਟ ਖਟ ਵਾਲਾ ਹੀ ਸੀਨ ਦੇਖਿਆ।
ਮੈਂ ਸਲੋ ਮੋਸ਼ਨ ਚ ਹੈ ਬਿਲਕੁਲ।
ਲਓ ਜੀ,
ਕੀ ਕਰੂ, ਇਹ ਤਾਂ ਭੂਤ ਹੈ ਭੈਣ, ਬਣਾ ਲਈ ਚੱਲ ਵੀਡੀਓ, ਕੋਈ ਸੁਣਵਾਈ ਨਹੀਂ ਇੱਥੇ, ਇਹ ਤਾਂ ਬੇਕਾਰ ਕਾ ਜ਼ੀਰੋ।
ਇੱਥੇ ਕਹਿੰਦਾ ਤੁਸੀਂ ਮੇਰੀ
ਵੀਰੇ, ਉਹਦਾ ਤਾਂ ਪੁਲਿਸ ਦਾ ਬੇਕਾਰ ਹੈ,
ਹਾਂ, ਜ਼ੀਰੋ ਬਣ ਗਈ।
ਗੱਲ ਸੁਣੋ ਜੀ, ਤੇ ਰਸਤਾ ਘੇਰ ਕੇ ਨਾ ਇੱਥੇ ਬੁਲਾਓ ਐਸਡੀਐਮ ਨੂੰ,
ਖਤਮ ਕੰਮ। ਉਹ ਐਸਡੀਐਮ ਨੇ ਕੁਝ ਨਹੀਂ ਕਰਨਾ ਜੀ,
ਡੀਐਸਪੀ ਨੂੰ।
ਤੁਹਾਨੂੰ ਪਰਸੋਂ ਦੱਸਿਆ ਇਹ ਘੱਟੋ ਘੱਟ 100 200
ਇਹਦਾ ਪਬਲਿਕ ਦੀ
ਉਹ ਤੁਸੀਂ
ਖੜ ਜਾਓ ਇੱਕ ਮਿੰਟ।
ਲੱਗੇ
ਦੇਖੋ, ਸ਼ੀਸ਼ੇ ਭੰਨੇ ਜਾ ਰਹੇ ਨੇ ਸ਼ਟਰ ਦੇ।
ਆਵਾਜ਼ ਕੋਈ ਨਹੀਂ ਹੈਗਾ, ਨਾ ਪੁਲਿਸ ਨਾ ਲੈਣਾ।
ਦੇਖੋ, ਕੋਈ
ਉਹਨਾਂ ਕਹੋ ਨਾ, ਇਹ ਲਿਖ ਜਾਓ ਤੁਸੀਂ ਵੀ ਜੇ ਸਾਥੋਂ ਕੋਈ ਕਿਸੇ ਬੰਦੇ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰ ਕੌਣ ਹੈ?
ਬੁਰਾ ਹਾਲ ਆ। ਕਿਹਦੀ ਸੁਣਵਾਈ ਕਰੀਏ? ਅਸੀਂ ਤਾਂ ਆਮ ਆਦਮੀ ਪਾਰਟੀ ਦਫ਼ਤਰ ਵੀ ਗਏ ਤੇ ਉੱਦਣ।
ਅਸੀਂ ਆਪ ਰਾਖੀ ਕਰਦੇ ਹਾਂ।
ਇਹ ਤਾਂ ਬੇਕਾਰ ਹੈ।
ਕਿੰਨੀ ਆਵਾਜ਼ ਆ ਰਹੀ ਆ, ਉਹ ਦੇਖੋ, ਉਹ ਖੜਕਾਤਾ, ਉਹ ਸ਼ੀਸ਼ਾ ਸਾਰੀ ਭੰਨ ਤਾ।
ਜੇ ਸਾਥੋਂ ਕਿਸੇ ਦੀ ਲੱਤ ਟੁੱਟ ਗਈ ਜਾਂ ਬਾਂਹ ਟੁੱਟ ਗਈ ਜਾਂ ਬੰਦਾ ਮਰ ਗਿਆ, ਫਿਰ ਤੁਸੀਂ ਕਹੋ ਨਾ ਵੀ ਤੁਸੀਂ ਤਾਂ ਚੌਂਕੀ 'ਚ ਫੜ ਜਾਂਦੇ, ਛੱਡ ਦਿੰਦੇ ਹੋ, ਅਸੀਂ ਛੱਡਣਾ ਥੋੜ੍ਹਾ ਜੇ ਸਾਨੂੰ ਫਸ ਗਏ।
ਭੈਣ ਚੋ ਕਿਵੇਂ ਸ਼ੀਸ਼ਾ ਭੰਨ ਰਿਹਾ ਦੇਖੋ ਭੈਣ ਚੋ।
ਜਿਵੇਂ ਸਾਲੀ ਆਪੇ ਹੋਵੇ।
ਇਹ 2:53 3 ਵਜੇ ਦੀ ਹੁੰਦੀ ਉਹ ਗੱਲ, ਬਸ ਅੱਧੇ ਘੰਟੇ ਦੀ ਆ
ਹੂੰ।
ਓਹੋ, ਮੈਂ
ਇਹ ਹੈਗੀ ਆ 2:55।
ਘੰਟੇ
ਤੈਨੂੰ ਫੋਨ ਕਿੰਨੇ ਵਜੇ ਆਇਆ ਦੇਖੀ ਪੁਲਿਸ ਵਾਲਿਆਂ ਦਾ?
3 ਵੱਜ ਕੇ 3:15 ਵਜੇ।
ਇਹ ਤਾਂ ਉਰੇ ਆ ਕੇ ਮਾਰਿਆ ਘੰਟਾ ਫੋਨ।
ਬਸ 5 ਮਿੰਟ ਸੀ, 10 ਮਿੰਟ ਸੀ ਕੰਮ ਕਰਕੇ ਗਏ ਨਾ, ਉਹ ਜ਼ਿਆਦਾ ਟਾਈਮ ਨਹੀਂ ਲਾਇਆ।
ਇਹ ਤਾਂ ਹੁਣ ਦੀ ਗੱਲ ਹੀ ਹੈ।
ਨਹੀਂ ਜੀ, ਅੱਧਾ ਘੰਟਾ ਹੋ ਗਿਆ ਗੱਲ ਕਰਦੇ ਨੂੰ।
ਹਾਂ,
ਉਹੀ ਬਾਈ ਜੀ 2:55, 3:15 ਹੋ ਗਿਆ।
2:55। ਹਾਲੇ ਟਾਈਮ ਕਿੰਨਾ ਹੋਇਆ ਏ?
ਨਹੀਂ ਇੱਕ ਗੱਲ ਹੈ, ਜੇ ਕੈਮਰੇ 'ਚ ਆ ਜਾਂਦਾ ਆਪਾਂ ਹੁਣੇ ਫੜਦੇ ਜੱਗੇ ਸਾਲਿਆਂ ਨੂੰ, ਲਵੇ ਲਾਉਣੀ ਹੁੰਦੇ, ਕੋਈ ਜ਼ਿਆਦਾ ਦੂਰ ਨਹੀਂ ਸੀ ਬੰਦੇ, ਕੋਈ ਆਪਾਂ ਨੂੰ ਪਤਾ ਹੀ ਵੀ ਜਿਹਦੀ ਸ਼ਕਲ ਦਿਖ
ਤਿੰਨ
ਓਏ, ਪੁਲਿਸ ਵਾਲਿਆਂ ਦੇ ਸਾਹਮਣੇ ਭੱਜ ਗਿਆ, ਕਹਿੰਦੇ ਚਿੱਟੀ ਸ਼ਰਟ ਪਾਈ ਹੋਈ ਹੈ।
ਜਾਂਦੀ।
ਉਹੀ ਹੈ ਫਿਰ ਭਾਈ, ਚਿੱਟੀ ਸ਼ਰਟ ਵਾਲਾ ਉਹੀ ਹੈ
ਉਹੀ ਆ ਫਿਰ
ਟੂਟੀ ਹੋਇਆ ਉਹੀ
ਭੈਣ ਦਾ ਯਾਰ, ਟੂਟੀ ਹੈ।
ਟੂਟੀ ਆ।
ਟੂਟੀ ਇੱਕੇ ਦਾ ਬੰਦੀ ਹੈ ਉਰੇ, ਹੋਰ ਤਾਂ ਕਿਸੇ ਨੇ
ਕਰਦਾ, ਹੋਰ ਤਾਂ ਕਰਦਾ ਨਹੀਂ, ਦੁਕਾਨਾਂ ਤਾਂ ਉਹੀ ਭੰਨਦਾ,
ਉਹਦੇ ਪਾਈ
ਤੰਗ ਨਹੀਂ ਕਰਿਆ।
ਹੋਰ ਨਹੀਂ
ਚਿੱਟਾ ਕੁੜਤਾ ਪਜਾਮਾ ਹੋਇਆ ਭੈਣ ਚੋਦ ਦੇ।
ਕਰਦੀ ਉਹ ਹੈ।
ਅੱਧੀ ਬੜੀ ਰਾੜ ਆ, ਰਾੜ ਵੀ ਖਾਸੀ ਆ ਉਹਦੇ ਲੋਕਾਂ ਦੇ।
ਬਸ ਬਸ ਉਹੀ ਹੈ।
ਐਡਾ ਵੱਡਾ ਆਪ ਓਡੇ ਵੱਡੇ ਰੈੜੂ।
ਦੇਖ ਬਾਬੇ, ਗਾਹਾਂ ਜਾ ਕੇ ਅੰਦਰ ਇੱਧਰ ਉੱਧਰ ਨੂੰ ਆਇਆ ਹੋਊ ਕਿ ਨਹੀਂ।
ਇਸੇ ਫੋਟੋ ਜਦੇ ਖੜਕਾ ਸੁਣ।
ਲਵਲੀ ਕਿੱਥੇ ਹੈ?
ਆਹ ਦੇਖ ਲਓ, ਆ ਕੇ ਵੀਡੀਓ ਬਣਾ ਲਓ।
ਇੱਧਰ ਵਾਲਾ ਸਾਈਡ ਇੱਧਰ ਆ।
ਅੰਦਰ ਹੋ ਕੇ ਨਾ ਖਾਨਾ ਸਾਫ ਕਰਤਾ ਉਹਨੇ, ਕੱਪੜੇ ਲੈ ਗਿਆ ਖਾਸੇ।
ਸਾਰੇ ਲੈ ਗਿਆ ਕੱਪੜੇ ਤਾਂ।
ਉਹ ਟੋਪੀਆਂ ਚੱਕ ਦੋ।
ਹੱਲ ਕਰੋ, ਹੱਲ ਕਰੋ। ਮੁਰਦਾਬਾਦ, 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 ਮੁਰਦਾਬਾਦ। ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ। ਹੈਲੋ ਦੋਸਤੋ, ਲਓ ਜੀ ਹੁਣ ਆ ਕੇ ਰੋਟੀ ਖਾਧੀ ਆ। ਟਾਈਮ ਦੇਖੋ ਜੀ 3 ਵੱਜ ਗਏ ਨੇ ਤੇ ਰੋਟੀ ਹੁਣ ਖਾਧੀ ਆ ਦੋਸਤੋ, ਕਿਉਂਕਿ ਆਪਣੀ ਸ਼ਾਪ, ਆਪਣੀ ਦੁਕਾਨ ਤੇ ਤੁਹਾਨੂੰ ਪਤਾ ਚੋਰੀ ਹੋ ਗਈ, ਧਰਨਾ ਲੱਗਿਆ, ਸਾਰਾ ਕੁਝ ਲੱਗਿਆ ਦੋਸਤੋ। ਤੇ ਹੁਣ ਪੁਲਿਸ ਨੇ ਆਪਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਚੋਰ ਛੇਤੀ ਫੜਿਆ ਜਾਊਗਾ। ਤੇ ਹੁਣ ਇਹ ਰੋਟੀ ਖਾਧੀ ਆ ਦੇਖੋ ਜੀ ਰਵੀਤਾ ਰਾਣੀ ਵੀ, ਹੁਣ ਸਾਰੇ ਟੱਬਰ ਨੇ ਸਾਡਿਆਂ ਨੇ ਹੁਣ ਮੇਰੇ ਕਰਕੇ ਰੋਟੀ ਵੀ ਨਹੀਂ ਖਾਧੀ ਸੀ ਸਾਰੇ ਟੱਬਰ ਨੇ, ਜੋ ਕਿ ਹੁਣ ਮੇਰੇ ਕਰਕੇ ਮੈਂ ਆਇਆ ਤਾਂ ਰੋਟੀ ਖਾਧੀ ਹੈ। ਕਹਿੰਦੇ ਅਸੀਂ ਤੈਨੂੰ ਫੋਨ ਕਰੀ ਜਾਂਦੇ, ਤੂੰ ਫੋਨ ਕਰਕੇ ਚੱਕਿਆ ਹੀ ਨਹੀਂ। ਉਹ ਮੈਂ ਉੱਥੇ ਬਿਜੀ ਸੀ, ਤੁਹਾਨੂੰ ਪਤਾ ਏ, ਤੇ ਚੋਰੀ ਹੋ ਗਈ, ਆਪਣੇ ਨੁਕਸਾਨ ਜ਼ਿਆਦਾ ਹੋ ਗਿਆ। ਚੱਲ ਕੋਈ ਗੱਲ ਨਹੀਂ ਜੀ, ਹੁਣ ਉਹਦਾ ਹੁਣ ਕੁਛ ਦੇਖੋ ਕੀ ਬਣਦਾ ਏ, ਪਰ ਬਹੁਤ ਮਨ ਦੁਖੀ ਆ, ਬਹੁਤ ਹੀ ਮਨ ਦੁਖੀ ਆ। ਚਲੋ ਜੀ ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਹੁਣ ਕੀ ਬਣਦਾ ਏ। ਡੀਸੀ ਦਫ਼ਤਰ ਵੀ ਗਏ ਤੇ ਸਾਰਾ ਕੁਝ ਕਰਿਆ ਏ ਉੱਥੇ, ਉਹਨਾਂ ਕਹਿੰਦੇ ਕਿ ਕੋਈ ਨਹੀਂ ਫੜ ਲਾਂਗੇ। ਤੇ ਹੁਣ ਰੋਟੀ ਖਾ ਕੇ ਹੁਣ ਥੋੜ੍ਹੀ ਜਿਹੀ ਜਾਨ ਜਾਨ ਆਈ ਆ, ਨਹੀਂ ਤਾਂ ਔਖਾ ਬਹੁਤ ਹੋਇਆ ਹੋਇਆ ਸੀ ਤੇ ਸਾਰਾ ਟੱਬਰ ਪਰੇਸ਼ਾਨ ਆ। ਤੇ ਚਲੋ ਜੀ ਚੱਲਦੇ ਹਾਂ ਹੁਣ, ਫਿਰ ਦੇਖਦੇ ਹਾਂ ਕੀ ਹਾਲਾਤ ਨੇ ਦੁਕਾਨ ਦੇ। ਤਾਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਦਿਖਾਏ ਨੇ ਮੈਨੇ ਵੀਡੀਓ, ਤੁਸੀਂ ਦੇਖਿਆ ਜੀ ਨਿਊਜ਼ 'ਚ ਆਪਣਾ ਹੀ ਨਾਮ ਚੱਲ ਰਿਹਾ ਹੋਊਗਾ। ਧਰਨੇ ਲਾਏ ਨੇ ਸਾਰੇ ਦੁਕਾਨਦਾਰ ਭਰਾਵਾਂ ਸਾਡੇ, ਹਫ਼ਤੇ ਹੋ ਗਏ ਕਿੰਨੇ, ਇੱਕ ਮਹੀਨਾ ਲਗਾਤਾਰ 15-20 ਚੋਰੀਆਂ ਹੋਈਆਂ ਨੇ। ਇੱਕ ਇੱਕ 2-3 ਮਹੀਨਿਆਂ 'ਚ 60-70 ਚੋਰੀਆਂ ਹੋਈਆਂ ਨੇ ਸਾਡੇ। ਚਲੋ ਜੀ ਕੋਈ ਗੱਲ ਨਹੀਂ, ਹੁਣ ਕੀ ਕਰੀਏ ਹੁਣ। ਦੇਖੋ ਜੀ ਪੁਲਿਸ ਨੇ ਸਾਨੂੰ ਭਰੋਸਾ ਦਿੱਤਾ ਏ ਤੇ ਫੜੇ ਜਾਣਗੇ ਚੋਰ। ਠੀਕ ਆ ਜੀ, ਚਲੋ ਚੱਲਦੇ ਹਾਂ ਦੁਕਾਨ ਦੀ ਔਰ ਦੇਖਦੇ ਹਾਂ ਹੁਣ ਕੀ ਬਣਿਆ ਏ।